ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਫਾਈਨਲੀ ਜਿਹੜਾ ਆਪਣਾ ਦੇਖੋ ਇਹ ਵਾਲੇ ਸ਼ਿੰਦੀ ਵਰਕ ਦੇ ਸੂਟ ਸੀ ਤੇ ਆਪਣੇ ਕੰਪਲੀਟ ਹੋ ਚੁੱਕੇ ਨੇ। ਤੇ ਲਓ ਜੀ, ਇਹ ਵਾਲਾ ਸੂਟ ਸੀ ਜਿਹੜਾ ਆਪਣਾ ਅੱਜ ਲਾਸਟ ਸੂਟ ਸੀ। ਸੂਟ ਨੰਬਰ ਇਹ ਸੀਗਾ ਸੰਤਾਲੀ ਨੰਬਰ ਸੂਟ। ਤੇ ਲਓ ਜੀ, ਟੋਟਲੀ ਆਪਣੇ ਕੋਲੇ ਸੰਤਾਲੀ ਸੂਟਾਂ ਦਾ ਆਰਡਰ ਸੀ ਤੇ ਜਿਹੜੇ ਸੂਟ ਅੱਜ ਆਪਣੇ ਕੰਪਲੀਟ ਹੋ ਗਏ। ਤੇ ਇਹ ਆਪਣਾ ਜਿਹੜਾ ਆਪਾਂ ਰਾਮ ਟੈਕਸ ਤੇ ਤਿਆਰ ਕੀਤਾ। ਤੇ ਲਓ ਜੀ, ਇਹਦਾ ਬਾਜੂ ਵਰਕ ਤੇ ਘੇਰਾ ਤੁਹਾਨੂੰ ਪਤਾ ਹੀ ਹੈ, ਵੱਧ ਘੇਰੇ ਵਾਲੇ ਤੇ ਪੌਂਚੇ ਵਾਲੇ ਡਿਜ਼ਾਈਨ ਰੈਡੀ ਕੀਤੇ ਆ। ਪੂਰੀ ਫਰੰਟ ਵਾਲਾ ਤਾਂ ਆਪਾਂ ਸਿਰਫ ਇੱਕ ਸੂਟ ਹੀ ਰੈਡੀ ਕੀਤਾ ਸੀ, ਉਹ ਵੀ ਆਪਣੇ ਬਾਹਰਲੀ ਭੈਣ ਸੀ ਇੰਗਲੈਂਡ ਤੋਂ, ਉਹਨਾਂ ਨੇ ਕਰਵਾਈ ਸੀ ਫਰੰਟ ਸਾਰੀ। ਤੇ ਲਓ ਜੀ, ਟੋਟਲੀ ਸੂਟ ਦੀ ਲੁੱਕ ਵੇਖ ਸਕਦੇ ਹੋ। ਇਹ ਆਪਣਾ ਦੇਖੋ ਰਾਮ ਟੈਕਸ ਤੇ ਸੂਟ ਰੈਡੀ ਹੋਇਆ ਤੇ ਇਹ ਆਪਣਾ ਜਾਣਾ ਗੋਨਿਆਣਾ ਮੰਡੀ। ਇਸ ਭੈਣ ਦੇ ਆਪਾਂ ਤਕਰੀਬਨ ਪੌਂਚੇ ਸੂਟ ਵਾਲੇ ਪੰਜ ਸੱਤ ਸੂਟ ਆ ਜਿਹੜੇ ਰੈਡੀ ਕਰਕੇ ਭੇਜ ਚੁੱਕੇ ਆ। ਤੇ ਲਓ ਜੀ, ਇਹ ਵੀ ਬੁਟੀਕ ਦਾ ਕੰਮ ਕਰਦੇ ਨੇ ਤੇ ਆਪਣੇ ਤੋਂ ਇਸ ਤਰ੍ਹਾਂ ਸੂਟ ਆ ਜਿਹੜੇ ਆਪਣੀ ਬੁਟੀਕ ਲਈ ਵਰਕ ਕਰਵਾਉਂਦੇ ਰਹਿੰਦੇ ਨੇ। ਤੇ ਬਾਕੀ ਟੋਟਲੀ ਸੂਟ ਦੀ ਲੁੱਕ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਇਆ ਤੇ ਜਿਹੜੇ ਤੇ ਕਲਰ ਨੇ ਉਹ ਵੀ ਬਹੁਤ ਸੋਹਣੇ ਉੱਠ ਕੇ ਆਏ ਨੇ। ਤੇ ਫਾਈਨਲੀ ਹੁਣ ਜਿਹੜੇ ਆਪਣੇ ਅੱਜ ਸ਼ਿੰਦੀ ਵਰਕ ਦੇ ਸੂਟ ਆ ਜਿਹੜੇ ਕੰਪਲੀਟ ਹੋ ਗਏ ਨੇ। ਤੇ ਲਓ ਜੀ, ਇਸ ਤੋਂ ਮਗਰੋਂ ਜਿਹੜਾ ਅੱਜ ਆਪਣਾ ਇਹ ਵਾਲਾ ਸੂਟ ਹੈ ਜਿਹੜਾ ਲੱਗੂਗਾ। ਤੇ ਲਓ ਜੀ, ਇਹਦੇ ਨਾਲ ਦਾ ਸੂਟ ਵੀ ਆਪਾਂ ਇੱਕ ਹੈ ਜਿਹੜਾ ਪਹਿਲਾਂ ਤਿਆਰ ਤਿਆਰ ਕਰਕੇ ਭੇਜ ਸਕ ਚੁੱਕੇ ਹਾਂ। ਤੇ ਇਹ 'ਤੇ ਆਪਾਂ ਕੱਟ ਵਰਕ ਕੀਤਾ ਸੀ ਤੇ ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਸੀ, ਕਿਉਂਕਿ ਇਹ ਸੂਟਾਂ ਦੇ ਨਾਲ ਦੀ ਨਾਲ ਉਹ ਸੂਟ ਦੀ ਵੀਡੀਓ ਦੇਖ ਕੇ ਆਰਡਰ ਆ ਗਏ ਸੀ। ਤੇ ਇਹਦੀ ਆਪਾਂ ਕੋਈ ਬਲੌਗ ਨਹੀਂ ਸੀ ਪਾਇਆ, ਕੋਈ ਵੀਡੀਓ ਨਹੀਂ ਪਾਈ ਸੀ YouTube ਤੇ ਕੱਟ ਵਰਕ ਦੇ ਬਣਾ ਕੇ, ਵੈਸੇ ਸ਼ਾਰਟ ਵੀਡੀਓ ਪਾਈ ਸੀ ਆਪਣੇ ਸਿਰਫ ਇੰਸਟਾਗ੍ਰਾਮ I D ਤੇ। ਤੇ ਲਓ ਜੀ, ਅੱਜ ਇਹ ਜੇ ਇਹਦੇ ਤੇ ਆਪਾਂ ਤੁਹਾਨੂੰ ਇਸ ਤਰ੍ਹਾਂ ਦੀ ਔਰੇਂਜ ਰੀਲ ਦਾ ਦੇਖੋ ਕੱਟ ਵਰਕ ਕਰਕੇ ਤੁਹਾਨੂੰ ਸਾਰਾ ਸੂਟ ਦੀ ਜਿਹੜੀ ਕੰਪਲੀਟ ਲੁੱਕ ਵਿਖਾਵਾਂਗੇ, ਕਿਉਂਕਿ ਤੁਸੀਂ ਆਪਣੇ ਇਸ ਤਰ੍ਹਾਂ ਦੇ ਜਿਹੜੇ ਆਪਾਂ ਸਿੰਪਲ ਜੇ ਗਰਮੀਆਂ ਲਈ ਸੂਟ ਰੈਡੀ ਕਰ ਰਹੇ ਹਾਂ, ਤੁਸੀਂ ਬਹੁਤ ਜ਼ਿਆਦਾ ਉਹਨਾਂ ਨੂੰ ਪਸੰਦ ਕਰ ਰਹੇ ਹੋ। ਤੇ ਲਓ ਜੀ, ਧੰਨਵਾਦ ਕਰਦੇ ਹਾਂ ਦਿਲੋਂ ਇੰਨਾ ਜ਼ਿਆਦਾ ਪਿਆਰ ਕਰਨ ਲਈ, ਕਿਉਂਕਿ ਬਹੁਤ ਦੂਰ ਦੂਰ ਤੋਂ ਆਪਾਂ ਨੂੰ ਭੈਣਾਂ ਜਿਹੜੇ ਆਪਣੇ ਸੂਟ ਭੇਜ ਵੀ ਰਹੀਆਂ ਨੇ ਤੇ ਆਪਣੇ ਤੋਂ ਹੀ ਫੈਬਰਿਕ ਲੈ ਕੇ ਰੈਡੀ ਵੀ ਕਰਵਾ ਰਹੀਆਂ। ਬਾਕੀ ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਜੋ ਤੁਸੀਂ ਭੇਜਦੇ ਹੋ, ਨਾਲ ਦੀ ਨਾਲ ਆਪਾਂ ਜਿਹੜਾ ਉਹਨੂੰ ਮੰਗਵਾ ਕੇ ਤੁਹਾਡੇ ਤੱਕ ਤਿਆਰ ਕਰਕੇ ਭੇਜਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਿਉਂਕਿ ਆਪਣੇ ਨੇੜੇ ਬਹੁਤ ਵੱਡੀ ਮਾਰਕੀਟ ਹੈ ਬਠਿੰਡਾ, ਤੇ ਗੋਨਿਆਣਾ ਮਾਰਕੀਟ ਵਿੱਚ ਵੀ ਬਹੁਤ ਜ਼ਿਆਦਾ ਆਪਾਂ ਨੂੰ ਵਧੀਆ ਤੋਂ ਵਧੀਆ ਫੈਬਰਿਕ ਹੈ ਜਿਹੜਾ ਮਿਲ ਜਾਂਦਾ। ਤੇ ਚਲੋ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਸ ਉਹ ਸੂਟ ਆਪਣਾ ਕੰਪਲੀਟ ਹੋਣ ਵਾਲਾ, ਥੋੜ੍ਹਾ ਜਿਹਾ ਦੇਖੋ ਦੋ ਪੱਤੀਆਂ ਰਹਿ ਗਈਆਂ ਨੇ, ਇਹ ਬਣਾ ਕੇ ਤੇ ਫਿਰ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਆ ਟੋਟਲੀ ਸੂਟ ਦੀ ਲੁੱਕ, ਤੇ ਬਾਅਦ ਚ ਇਹ ਸੂਟ ਕਰਦੇ ਆ ਤਿਆਰ। ਤੇ ਲਓ ਜੀ, ਇੱਧਰ ਆਪਣੇ ਜਿਹੜੇ ਸੂਟ ਅੱਜ ਕੁਛ ਕੁ ਰੈਡੀ ਹੋਏ ਪਏ ਨੇ। ਦੇਖੋ, ਇਹ ਅੱਜ ਆਪਣੇ ਕਿਉਂਕਿ ਸ਼ਨੀਵਾਰ ਤੇ ਜਿਹੜਾ ਵਿੱਚ ਐਤਵਾਰ ਆ ਜਾਂਦਾ, ਸੂਟ ਉਦੋਂ ਨਹੀਂ ਜਾਂਦੇ। ਤੇ ਲਓ ਜੀ, ਇਹ ਵਾਲੇ ਸੂਟ ਆ ਜਿਹੜੇ ਅੱਜ ਸਾਰੇ ਡਿਲੀਵਰ ਕਰ ਦਾਂਗੇ। ਤੇ ਬਾਕੀ ਇਹ ਸੂਟ ਵੀ ਕੰਪਲੀਟ ਹੈ, ਬਸ ਇਹ ਵੀ ਆਪਾਂ ਅੱਜ ਭੇਜ ਦੇਣਾ। ਤੇ ਲਓ ਜੀ, ਹੁਣ ਨਵੇਂ ਸੂਟਾਂ ਦਾ ਵਰਕ ਆ ਜਿਹੜਾ ਕਰਾਂਗੇ ਸ਼ੁਰੂ। ਤੇ ਇੱਕ ਬਹੁਤ ਹੀ ਪਿਆਰਾ ਜਿਹਾ ਸ਼ਿੰਦੀ ਵਰਕ ਦਾ ਵਰਕ ਆਪਾਂ ਹੋਰ ਲੈ ਕੇ ਆਏ ਹਾਂ ਤੁਹਾਡੇ ਲਈ, ਤੇ ਉਹਨੂੰ ਦੇਖਦੇ ਹਾਂ ਵੀ ਕਿਹੜੇ ਸੂਟ ਤੇ ਬਣਾ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ, ਕਿਉਂਕਿ ਹਜੇ ਆਪਾਂ ਉਹ ਨਿਊ ਜਿਹਾ ਬਣਾਇਆ। ਤੇ ਚਲੋ ਜੀ, ਸਭ ਤੋਂ ਪਹਿਲਾਂ ਇਹ ਸੂਟ ਉਤਾਰ ਕੇ ਤੇ ਫਿਰ ਆਪਾਂ ਤੁਹਾਡੇ ਨਾਲ ਇਹ ਸੂਟ ਲਗਾ ਕੇ ਫਿਰ ਅੱਗੇ ਦੀ ਵੀਡੀਓ ਕਰਦੇ ਹਾਂ ਸ਼ੇਅਰ। ਫਾਈਨਲੀ ਜਿਹੜਾ ਸੂਟ ਆਪਾਂ ਲਾਉਣਾ ਸੀ, ਉਹਦਾ ਆਪਾਂ ਨੂੰ ਜਿਹੜਾ ਟਾਈਮ ਤੇ ਘੇਰਾ ਨਹੀਂ ਮਿਲਿਆ, ਇਸ ਲਈ ਆਪਾਂ ਕਿਉਂਕਿ ਹਜੇ ਆਪਣੇ ਪਹਿਲਾਂ ਆਪਾਂ ਉਸ ਸੂਟ ਦਾ ਘੇਰਾ ਲੈ ਕੇ ਨਹੀਂ ਰੱਖਿਆ ਸੀ ਉਹਨੂੰ, ਤੇ ਹੁਣ ਉਹਨਾਂ ਨੇ ਭੇਜਿਆ ਨਹੀਂ ਤੇ ਆਪਾਂ ਸੂਟ ਲਗਾਉਣਾ ਸੀ, ਇਸ ਲਈ ਆਪਾਂ ਉਹ ਸੂਟ ਨੂੰ ਛੱਡ ਕੇ ਦੇਖੋ ਇਹ ਵਾਲਾ ਖਾਦੀ ਦਾ ਸੂਟ ਲਗਾਇਆ। ਤੇ ਲਓ ਜੀ, ਇਹ ਵਾਲਾ ਨਿਊ ਸ਼ਿੰਦੀ ਦਾ ਵਰਕ ਆਪਾਂ ਤੁਹਾਡੇ ਲਈ ਅੱਜ ਇਹ ਤੇ ਬਣਾਵਾਂਗੇ ਤੇ ਦੇਖਦੇ ਹਾਂ ਇਹ ਤੁਹਾਨੂੰ ਕਿੰਨਾ ਕੁ ਪਸੰਦ ਆਉਂਦਾ। ਤੇ ਲਓ ਜੀ, ਦੇਖੋ, ਖਾਦੀ ਕਾਟਨ ਦਾ ਫੈਬਰਿਕ ਹੈ, ਰੈੱਡ ਕਲਰ ਦਾ ਸੂਟ ਹੈ ਇਹ। ਤੇ ਬਾਕੀ ਇਹ ਤੇ ਆਪਾਂ ਦੇਖੋ ਨਵਾਂ ਸਿੰਧੀ ਵਰਕ ਜਿਹੜਾ ਲੈ ਕੇ ਆਏ ਹਾਂ, ਪ੍ਰੋਪਰ ਤੁਹਾਨੂੰ ਦਿਖਾਉਣੇ ਆ। ਇਹ ਆਪਾਂ ਇੱਕ ਡਿਫਰੈਂਟ ਜਿਹੇ ਸਟਾਈਲ ਨਾਲ ਬਣਾਵਾਂਗੇ, ਬਾਕੀ ਸਾਰੀ ਫਰੰਟ ਬਣਾਵਾਂਗੇ ਕਿਉਂਕਿ ਰੈੱਡ ਸੂਟ ਹੈ, ਤੇ ਪੂਰਾ ਵਧੀਆ ਬਣਾ ਕੇ ਇਹਨੂੰ ਰੈਡੀ ਕਰਾਂਗੇ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਸੂਟ ਦੀ ਲੁੱਕ ਹੈ ਜਿਹੜੀ ਕਿੱਦਾਂ ਦੀ ਆਊਗੀ। ਤੇ ਚਲੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਤੇ ਜਿੰਨਾ ਕੁ ਵੀਡੀਓ 'ਚ ਦਿਖਾਇਆ ਗਿਆ ਓਨਾ ਕੁ ਦਿਖਾਵਾਂਗੇ, ਕਿਉਂਕਿ ਤਕਰੀਬਨ ਸੂਟ ਥੋੜ੍ਹਾ ਜਿਹਾ ਹੈਵੀ ਬਣਨਾ ਤੇ ਦੋ ਤੋਂ ਤਿੰਨ ਦਿਨ ਆਪਾਂ ਨੂੰ ਇਹਦੇ ਤੇ ਮੌਜ ਨਾਲ ਲੱਗ ਜਾਣਗੇ। ਤੇ ਚਲੋ ਜੀ, ਥੋੜ੍ਹਾ ਜਿਹਾ ਕਰਕੇ ਹੋਏ ਤੇ ਇਹ ਵਾਲੇ ਥ੍ਰੈਡ ਆਪਾਂ ਰੱਖੇ ਨੇ, ਤੇ ਫਿਰ ਦੇਖਦੇ ਹਾਂ ਵੀ ਹੋਰ ਕਿਹੜੇ ਕਿਹੜੇ ਪਾਉਣੇ, ਕਿਉਂਕਿ ਸਾਰੇ ਦੇ ਵਿੱਚ ਦੇਖੋ ਟੋਟਲੀ ਚਾਰ ਕਲਰ ਹੀ ਪੈਣੇ ਨੇ। ਤੇ ਇਕੱਤੀ ਮਿੰਟਾਂ ਦਾ ਇਹ ਜਿਹੜਾ ਡਿਜ਼ਾਈਨ ਹੈ। ਤੇ ਚਲੋ, ਇੰਨੀ ਕੁ ਜਿਹੜੀ ਆਪਣੀ ਦੇਖੋ ਪੱਤੀ ਹੈ ਬਣਨੀ ਸਟਾਰਟ ਹੋ ਗਈ ਹੈ। ਤੇ ਰੈੱਡ ਕਲਰ ਤੇ ਵੈਸੇ ਵੀ ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆਊਗਾ, ਕਿਉਂਕਿ ਖਾਦੀ ਦੇ ਕੱਪੜੇ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਆਪਣੇ ਨੂੰ। ਤੇ ਬਾਕੀ ਕੱਪੜਾ ਸੀ ਵੀ ਬਹੁਤ ਜ਼ਿਆਦਾ ਵਧੀਆ, ਲਾਈਨਿੰਗ ਦੀ ਜ਼ਰੂਰ ਜ਼ਰੂਰ ਪੈਂਦੀ ਹੈ, ਪਰ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਤੇ ਚਲੋ ਜੀ, ਥੋੜ੍ਹਾ ਜਿਹਾ ਡਿਜ਼ਾਈਨ ਬਣਾ ਲਈਏ, ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਪੂਰੇ ਸੂਟ ਦੀ ਲੁੱਕ ਵੀ ਇਹਦਾ ਘੇਰਾ ਜਿਹੜਾ ਕਿਸ ਤਰ੍ਹਾਂ ਰੈਡੀ ਹੋਊਗਾ।
ਤੇ ਲਓ ਜੀ, ਫਾਈਨਲੀ ਜਿਹੜੀ ਆਪਣੀ ਇੱਕ ਸੂਟ ਦਾ ਦੇਖੋ ਵੇਲ ਬਣ ਚੁੱਕਿਆ, ਕਿਉਂਕਿ ਆਪਾਂ ਇੱਥੇ ਘੇਰਾ ਬਣਾ ਰਹੇ ਹਾਂ। ਤੇ ਲਓ ਜੀ, ਇਹ ਵਾਲੀ ਆਪਣੇ ਸੂਟ ਦੀ ਲੁੱਕ ਆਊਗੀ। ਬਾਕੀ ਉੱਪਰ ਪੂਰੀ ਫਰੰਟ ਤੇ ਇਸ ਤਰ੍ਹਾਂ ਦੀ ਆਪਾਂ ਬੂਟੀ ਬਣਾਵਾਂਗੇ। ਤੇ ਲਓ ਜੀ, ਇਹ ਵਾਲਾ ਕ੍ਰੋਸ ਸਟਿਚ ਦਾ ਡਿਜ਼ਾਈਨ ਮੱਖੀ ਤੋਪਾ ਇੱਕ ਵਾਰ ਹੋਰ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਤੇ ਬਾਕੀ ਸੂਰਾ ਜਦੋਂ ਸੂਟ ਕੰਪਲੀਟ ਹੋ ਜਾਊਗਾ, ਉਦੋਂ ਤੁਹਾਨੂੰ ਇਹਦੀ ਲੁੱਕ ਦਾ ਪਤਾ ਲੱਗੂਗਾ। ਤੇ ਚਲੋ ਜੀ, ਮਿਲਦੇ ਹਾਂ ਇੱਕ ਪੂਰਾ ਸੂਟ ਦੀ ਵੀਡੀਓ ਲੈ ਕੇ ਜਦੋਂ ਇਹ ਰੈਡੀ ਹੁੰਦਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਤੇ ਲਓ ਜੀ, ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤੇ ਆਪਣਾ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਆਪਣੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਤੇ ਵਰਕ ਆਪਣੇ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਠੀਕ ਹੈ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਇੱਕ ਨਿਊ ਵੀਡੀਓ ਲੈ ਕੇ ਸਾਰੇ ਸੂਟ ਦੀ ਕੰਪਲੀਟ ਵੀ ਆਪਣਾ ਸੂਟ ਆ ਜਿਹੜਾ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਊਗਾ।